ਆਤਿਸ਼ੀ ਦੇ ਮਾਮਲੇ ਦੇ ਉੱਤੇ ਕੈਬਨਿਟ ਮੰਤਰੀ ਮੁੰਡਿਆਂ ਦਾ ਆਇਆ ਬਿਆਨ, ਮਾਮਲੇ 'ਚ ਹੋਣੀ ਚਾਹੀਦੀ ਹੈ ਜਾਂਚ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਆਤਿਸ਼ੀ ਦੇ ਬਿਆਨ ਤੋਂ ਬਾਅਦ ਲਗਾਤਾਰ ਇਹ ਮਾਮਲਾ ਗਰਮਾਉਂਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਤੰਜ ਕੱਸੇ ਜਾ ਰਹੇ ਨੇ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਲੁਧਿਆਣਾ ਦੇ ਵਿੱਚ ਇੰਡਸਟਰੀ ਦੇ ਵੱਲੋਂ ਲਗਾਈ ਗਈ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੇ ਕੈਬਨਿਟ ਮੰਤਰੀ ਹਰਦੀਪ ਮੁੰਡਿਆਂ ਦੇ ਵੱਲੋਂ ਜਿੱਥੇ ਉਹਨਾਂ ਨੇ ਇੰਡਸਟਰੀ ਨੂੰ ਲੈ ਕੇ ਇਸ ਦੀ ਸ਼ਲਾਘਾ ਕੀਤੀ ਆ, ਉੱਥੇ ਹੀ ਆਤਿਸ਼ੀ ਦੇ ਮਾਮਲੇ ਦੇ ਉੱਤੇ ਪੁੱਛੇ ਗਏ ਸਵਾਲ ਦੇ ਉੱਤੇ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਇਸ ਮਾਮਲੇ ਦੇ ਵਿੱਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਅਤੇ ਜਿਨ੍ਹਾਂ ਦੇ ਵੱਲੋਂ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਹੈ।
ਇਹ ਮੈਂ ਡਿਟੇਲ 'ਚ ਦੱਸਦਾ। ਇਹ ਜਿਹੜੀ ਹੈ ਸਹਿਕਾਰੀ ਹਾਊਸਿੰਗ ਸੁਸਾਇਟੀ ਦੀ ਜਿਹੜੀ ਜਾਇਦਾਦ ਦੇ ਰਜਿਸਟ੍ਰੇਸ਼ਨ ਸੰਬੰਧੀ ਜਿਹੜੀ ਹੈ ਬਦਲਾਅ ਲਿਆਂਦਾ ਹੈ। ਉਹਦੇ 'ਚ ਧੋਖਾਧੜੀ ਤੋਂ ਬਚਾਅ ਵਾਸਤੇ, ਵਿਵਾਦਾਂ ਦੀ ਕਮੀ ਵਾਸਤੇ, ਬੈਂਕ ਲੋਨ ਦੀ ਸਹੂਲਤ ਵਾਸਤੇ, ਰਿਆਇਤੀ ਸਟੈਂਪ ਡਿਊਟੀ ਦਰਾਂ ਵਾਸਤੇ, ਸੁਸਾਇਟੀਆਂ ਤੇ ਨਾਲ ਫੀਸ ਉੱਤੇ ਰੋਕ ਜਿਹੜੀ ਉਹਦੇ ਵਾਸਤੇ ਜਿਹੜੀਆਂ ਜ਼ਿਆਦਾ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਸੀ, ਪਰੇਸ਼ਾਨੀ ਹੁੰਦੀ ਸੀ, ਪੈਸਾ ਬਰਬਾਦ ਹੁੰਦਾ ਸੀ, ਉਹਦੇ ਸਾਰੇ ਲਈ ਉਹਨਾਂ ਦੇ ਸ- ਸਹੂਲਤਾਂ ਨੂੰ ਦੇਖਦੇ ਹੋਏ ਸਾਰਾ ਜਿਹੜਾ ਬਦਲਾਅ ਆਇਆ। ਸੋ ਅ, ਅੱਜ ਇਸ- ਜਿਹੜਾ ਇਸ ਕਰਕੇ ਕਰਨਾ ਪਿਆ ਸਾਰਾ ਕੀਤਾ ਹੈ। ਸੋ ਦੂਸਰਾ ਅ, ਹੋਰ ਕੋਈ ਸਵਾਲ ਤੁਹਾਡਾ?
ਅਸਰ ਲਗਾ।
ਸਰ ਸਰ ਇੱਕ ਦਿੱਲੀ ਵਿਧਾਨ ਸਭਾ ਸਪੀਕਰ ਵਿਜੇਂਦਰ ਗੁਪਤਾ ਜੀ ਦਾ ਬਿਆਨ ਆਇਆ, ਉਹ ਕਹਿੰਦੇ ਕਿ ਮੈਡਮ ਆਤਿਸ਼ੀ ਦੇ ਵੀਡੀਓ ਦੇ ਨਾਲ ਛੇੜਛਾੜ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਜੋ ਫੋਰੈਂਸਿਕ ਰਿਪੋਰਟ ਬਣਾਈ, ਉਹਦੀ ਸੀਬੀਆਈ ਜਾਂਚ ਕਰਾਈ ਜਾਊਗੀ।
ਦੇਖੋ, ਕਰਾਉਣੀ ਬਣਦੀ ਹੈ ਜਦੋਂ ਇੱਕ ਸਾਬਕਾ ਮੁੱਖ ਮੰਤਰੀ ਦਿੱਲੀ ਵਿਰੋਧਤਾ ਪਾਰਟੀ ਦੇ ਸੀਨੀਅਰ ਦੇ ਲੀਡਰ ਹੋਣ, ਜਿਹੜਾ ਉੱਤੇ ਐਡਾ ਵੱਡਾ ਇਹਨਾਂ ਨੇ ਇੱਕ ਫੇਕ ਵੀਡੀਓ ਬਣਾ ਕੇ ਪੂਰੇ ਦੇਸ਼ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੀ ਪੂਰੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿ ਕਿਹੜੇ ਸ਼ਰਾਰਤੀ ਅਨਸਰਾਂ ਨੇ, ਕਿਹੜੀ ਪਾਰਟੀ ਨੇ ਕਰਾਇਆ, ਕਿਉਂਕਿ ਵੈਸੇ ਤੇ ਬੀਜੇਪੀ ਦਾ ਕੰਮ ਹੀ ਇਹ ਹੋ ਗਿਆ ਕਦੀ ਕਿਸੇ ਨੂੰ ਬਦਨਾਮ ਕਰਨਾ, ਕਿਸੇ ਏਆਈ ਨਾਲ ਵੀਡੀਓ ਬਣਾ ਕੇ ਪਾਉਣੀ ਆ। ਸੋ ਜਿਹੜੀ ਏਆਈ ਨਾਲ ਵੀਡੀਓ ਬਣਦੀ ਆ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਇਹਨਾਂ ਤੇ ਮੁਕੱਦਮੇ ਦਰਜ ਕਰਕੇ ਇਹ ਜੇਲ੍ਹਾਂ 'ਚ ਜਾਣਾ ਚਾਹੀਦਾ। ਇਹੋ ਜਿਹੀ ਪਾਰਟੀ ਨੂੰ ਅਹ, ਜਿਹੜੇ ਇਹੋ ਜਿਹੇ ਸ- ਬੇਤੁਕੇ ਕੰਮ, ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਲੇ ਇਹ ਬਿਆਨ ਤੇ ਏਆਈ ਨਾਲ ਬਣਾ ਕੇ ਵੀਡੀਓ ਪਾਉਂਦੇ ਆ, ਇਹ- ਇਹਨਾਂ ਦੀ ਕਾਰਵਾਈ ਤਕੜੀ ਹੋਣੀ ਚਾਹੀਦੀ ਹੈ। ਦੇਸ਼ ਨੂੰ ਅਹ, ਪਿੱਛੇ ਸੁੱਟਣ ਵਾਲੀਆਂ ਗੱਲਾਂ ਹੁੰਦੀਆਂ ਕਿ ਆਪਣੇ ਹੀ ਦੇਸ਼ ਦੇ ਲੀਡਰਾਂ ਦਾ ਵੀਡੀਓ ਬਣਾ ਕੇ ਤੇ ਪਾਉਣਾ।
ਇੱਕ ਐਨਜੀਟੀ ਨੂੰ ਵੱਡਾ ਜੁਰਮਾਨਾ ਜਿਹੜਾ ਐਨਜੀਟੀ ਵੱਲੋਂ ਲਗਾਇਆ ਗਿਆ ਵਾ ਲੁਧਿਆਣਾ ਕਾਰਪੋਰੇਸ਼ਨ ਨੂੰ, ਡੇਢ ਕਰੋੜ ਦੇ ਲਗਭਗ ਜਿਹੜਾ ਜੁਰਮਾਨਾ।
ਕਾਹਦਾ ਜੀ?
ਔਰ ਸਰ, ਪੋਲਿਊਸ਼ਨ ਜਿਹੜਾ ਡੰਪ ਆ, ਕੂੜੇ ਦਾ ਡੰਪ ਕਰਦੇ।
ਉਹ ਕਹਿੰਦੇ ਵਾਤਾਵਰਨ ਖਰਾਬ ਹੋ ਰਿਹਾ ਸੀ।
ਜਿਹੜੇ ਜਿਹੜੇ ਦੇਖੋ ਜੁਰਮਾਨੇ ਲੱਗਦੇ ਆ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਦੇਖਦੇ ਹੋਏ, ਜੋ ਕਾਨੂੰਨ ਹੈ ਕਾਨੂੰਨ ਦੇ ਹਿਸਾਬ ਨਾਲ ਉਹ ਜ਼ਰੂਰੀ ਹੈ। ਇਹ ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ। ਸੋ ਮੈਂ ਇੰਡਸਟਰੀ ਦੇ ਪ੍ਰਧਾਨ ਸਾਡੇ ਫੋਕਲ ਪੁਆਇੰਟ ਦੇ ਨਿਊ ਸਵੈਨ ਇੰਡਸਟਰੀ ਦੇ ਸਰਦਾਰ ਉਪਕਾਰ ਸਿੰਘ ਦੀ ਪੂਰੀ ਟੀਮ ਦੇ ਨਾਲ, ਸਾਰੇ ਇੰਡਸਟਰੀਸਟ ਭਰਾਵਾਂ ਨਾਲ, ਪੂਰੀ ਚੈਂਬਰ ਦੀ ਕਮੇਟੀ ਨਾਲ ਖੜ੍ਹੇ ਆ। ਸੋ ਵੀਹ ਜਿਹੜੀਆਂ ਕੰ ਬਾਹਰਲੀਆਂ ਕੰਪਨੀਆਂ ਦੇ ਵੀ ਸਾਡੇ ਇੰਡਸਟਰੀਲਿਸਟ ਵੀਰ ਜਿਹੜੇ ਆਏ ਹੋਏ ਆ, ਜਿਹੜੇ ਆਪਣੇ ਐਗਜੀਬਿਸ਼ਨ ਟਾਈਪ ਦੀ ਆਪਾਂ ਕਹਿ ਸਕਦੇ ਹਾਂ ਵੀ ਸਾਰੀ ਆਪਣੇ ਜੋ ਜੋ ਬਣਾ ਬਣ ਕੇ ਇੱਥੋਂ ਬਾਹਰ ਜਾ ਰਿਹਾ। ਸੋ ਬਹੁਤ ਖੁਸ਼ੀ ਹੋ ਰਹੀ ਹੈ ਪੂਰੇ ਦੇਸ਼ ਦੇ ਵਿੱਚ ਆਪਣੇ ਲੁਧਿਆਣੇ ਤੋਂ, ਲੁਧਿਆਣੇ ਸ਼ਹਿਰ ਤੋਂ ਔਰ ਜ਼ਿਆਦਾਤਰ ਹਲਕਾ ਸਾਹਨੇਵਾਲ ਤੋਂ। ਮੈਂ ਆਪਣੇ ਹਲਕੇ ਦੀ, ਮੈਨੂੰ ਬੜਾ ਮਾਣ ਹੋ ਰਿਹਾ ਕਿ ਮੇਰੇ ਹਲਕੇ ਤੋਂ ਇਹੋ ਜਿਹੀ ਇੰਡਸਟਰੀ ਲੱਗੀ ਹੋਈ ਹੈ ਜਿੱਥੇ ਨਟ ਬੋਲਟ ਤੋਂ ਲੈ ਕੇ ਵੱਡੀ ਮਸ਼ੀਨਰੀ ਤੱਕ ਜਿਹੜੀ ਬਣ ਬਣ ਕੇ ਤਿਆਰ ਹੋ ਕੇ ਬਾਹਰ ਜਾ ਰਿਹਾ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਕਰਦਾ ਤੇ ਉਹਨਾਂ ਨੂੰ ਬੇਨਤੀ ਵੀ ਹੈ, ਕਰਾਂਗੇ ਜ਼ਰੂਰ, ਕਿ ਇੰਡਸਟਰੀਸਟ ਭਰਾਵਾਂ ਲਈ ਪਹਿਲਾਂ ਬਹੁਤ ਕੁਛ ਕੀਤਾ, ਬਹੁਤ ਸਾਰੀਆਂ ਡਿਵੈਲਪ ਵਾਸਤੇ ਰੋਡਾਂ, ਰੋਡਸ ਵਗੈਰਾ, ਹੋਰ ਵਿਕਾਸ ਵਾਸਤੇ ਬਹੁਤ ਕੰਮ ਕੀਤਾ। ਸੋ ਇੰਡਸਟਰੀਸਟ ਭਰਾਵਾਂ ਲਈ, ਕਿਉਂਕਿ ਲੁਧਿਆਣੇ ਦੇ ਮੰਤਰੀ ਸਾਡੇ ਸੰਜੀਵ ਅਰੋੜਾ ਜੀ, ਸੋ ਇਹਨਾਂ ਦੀ ਜਿਹੜੀਆਂ ਵੀ ਪ੍ਰੋਬਲਮ ਆ, ਸੋ ਮੈਂ ਇਹਨਾਂ ਨੇ ਮੈਨੂੰ ਦੱਸੀਆਂ, ਉਹ ਸਾਰੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਧਿਆਨ 'ਚ ਲਿਆਵਾਂਗਾ। ਵੈਸੇ ਵੀ ਸਰਦਾਰ ਉਪਕਾਰ ਸਿੰਘ ਜੀ ਸਿੱਧਾ ਮੁੱਖ ਮੰਤਰੀ ਸਾਹਿਬ ਨੂੰ ਮਿਲਦੇ ਰਹਿੰਦੇ ਨੇ। ਬਹੁਤ ਕੁਛ ਇਹ ਲੈ ਆਏ, ਬਹੁਤ ਕੁਛ ਲਿਆਉਣ ਦੀ ਪੂਰੀ ਲਿਸਟ ਬਣੀ ਹੈ, ਪਾਈਪਲਾਈਨ ਜਿਹਨੂੰ ਕਹਿੰਦੇ ਆਪਾਂ, ਤਿਆਰੀ ਆ। ਸੋ ਇੰਡਸਟਰੀਸਟ ਭਰਾਵਾਂ ਨੂੰ ਅਸੀਂ ਪੰਜਾਬ ਨੂੰ, ਪੰਜਾਬ ਦੇ ਵਿੱਚ ਇੰਡਸਟਰੀ ਹੋਰ ਵਾਧਾ ਕਰਨ ਵਾਸਤੇ ਸੋ ਬਹੁਤ ਕੁਛ ਕਰਾਂਗੇ। ਪਰ ਅੱਜ ਦੀ ਜਿਹੜੀ ਐਗਜੀਬਿਸ਼ਨ ਦੇਖ ਕੇ ਬੜੀ ਖੁਸ਼ੀ ਹੋਈ ਕਿ ਪੰਜਾਬ ਬਹੁਤ ਸਾਰੀਆਂ ਮੱਲਾਂ ਮਾਰ ਰਿਹਾ, ਜਿਹੜਾ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ। ਮੈਂ ਪੰਜਾਬ ਦੇ ਯੂਥ ਨੂੰ, ਨੌਜਵਾਨਾਂ ਨੂੰ ਜ਼ਰੂਰ ਕਹਾਂਗਾ ਕਿ ਇਹੋ ਜਿਹੇ ਜਿਹੜੀ ਐਗਜੀਬਿਸ਼ਨ ਹੁੰਦੀ ਸੀ ਜ਼ਰੂਰ ਪਹੁੰਚਿਆ ਕਰੋ, ਤਾਂ ਜੋ ਪਤਾ ਲੱਗੇ ਕਿ ਆਪਣੇ ਪੰਜਾਬ 'ਚ ਕੀ ਕੁਛ ਬਣ ਕੇ ਬਾਹਰ ਜਾ ਰਿਹਾ। ਕਿਉਂਕਿ ਬੱਚਿਆਂ ਨੂੰ ਹੁੰਦਾ ਕਿ ਫਟਾਫਟ ਪੜ੍ਹੀਏ, ਪਲੱਸ ਟੂ ਕਰੀਏ, ਬਾਹਰ ਜਾਈਏ, ਪਰ ਨਹੀਂ, ਪੰਜਾਬ 'ਚ ਹੀ ਇੰਨੇ ਆਪਾਂ ਕਾਮਯਾਬ ਹੋ ਸਕਦੇ ਹਾਂ। ਬਹੁਤ ਸਾਰੇ ਯੰਗ ਨੌਜਵਾਨ ਜਿਹਨਾਂ ਨੇ ਇੰਡਸਟਰੀ ਲਗਾਈ ਹੋਈ ਹੈ, ਮੈਂ ਦੇਖਿਆ ਕਿ ਉਹ ਇੰਨੇ ਥੋੜ੍ਹੀ ਉਮਰ ਦੇ ਵਿੱਚ ਇੰਨੇ ਕਾਮਯਾਬ, ਅਤੇ ਜੇ ਆਪਾਂ ਮਿਹਨਤ ਕਰੀਏ ਕੀ ਨਹੀਂ ਕਰ ਸਕਦੇ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੀ ਐਗਜੀਬਿਸ਼ਨ 'ਤੇ ਜ਼ਰੂਰ ਪਹੁੰਚਿਆ ਕਰੋ, ਤਾਂ ਜੋ ਪਤਾ ਲੱਗ ਸਕੇ ਕਿ ਅਸੀਂ ਕਿਸ ਤਰ੍ਹਾਂ ਤਰੱਕੀ ਕਰਨੀ ਹੈ। ਦੂਸਰੇ ਵੱਲ ਦੇਖ ਕੇ ਹੀ ਪਰਮਾਤਮਾ ਤਰੱਕੀ ਦਿੰਦਾ। ਸੋ ਆਪਾਂ ਦੇਖ ਕੇ ਰੀਸ ਕਰੀਏ, ਉਹ ਨਹੀਂ ਆਪਾਂ ਕਾਮਯਾਬ ਹੋਵਾਂਗੇ।
ਆ ਤਾਂ ਲੱਗਦਾ ਪੰਜਾਬ ਪੰਜਾਬ ਦੀ ਜਿਹੜੀ ਇੰਡਸਟਰੀ ਦੇ ਵਿੱਚ ਬਣਿਆ ਹੋਇਆ ਸਮਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਜਿਹੜਾ ਨਾਮ ਆਣਾ ਜਿਹੜਾ ਖੱਟ ਰਿਹਾ, ਬਣਾ ਰਿਹਾ ਨਾ।
ਦੇਖੋ, ਅੱਜ ਮੈਂ ਉਹੀ ਦੇਖ ਕੇ ਦੱਸ ਰਿਹਾ ਕਿ ਆਪਣੇ ਲੁਧਿਆਣੇ ਤੋਂ ਹੀ ਬਹੁਤ ਸਾਰੀ ਇੰਡਸਟਰੀ ਦਾ ਸਮਾਨ ਬਣ ਕੇ, ਜੇਸੀਬੀ ਮਸ਼ੀਨਾਂ ਦਾ, ਟਰੈਕਟਰਾਂ ਦਾ, ਵੱਡੀਆਂ ਮਸ਼ੀਨਾਂ, ਮਸ਼ੀਨਰੀ ਦਾ ਸਾਰਾ ਲੁਧਿਆਣੇ ਤੋਂ ਬਣ ਕੇ ਤਿਆਰ ਹੋ ਕੇ ਬਾਹਰ ਜਾ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਤਰੱਕੀ ਕਰ ਰਿਹਾ। ਸੋ ਹੋਰ ਅਸੀਂ ਸਰਕਾਰ ਵੱਲੋਂ ਇਹਨਾਂ ਦੀ ਹੈਲਪ ਕਰਾਂਗੇ ਤਾਂ ਜੋ ਇੰਡਸਟਰੀ 'ਚ ਵਾਧਾ ਹੋਵੇ, ਇੰਡਸਟਰੀ ਹੋਰ ਲੱਗੇ ਅਤੇ ਪੰਜਾਬ ਤੋਂ ਜਿਹੜੀ ਜਿੰਨੇ ਪੂਰੇ ਦੇਸ਼ਾਂ 'ਚ ਜਿਵੇਂ ਪਹਿਲਾਂ ਸਮਾਨ ਜਾ ਰਿਹਾ ਉਹ ਹੋਰ ਵੱਧ ਜਾਵੇ।
ਅਸਲ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਲੱਗਦਾ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਜਿਹੜੇ ਲਗਾਤਾਰ
ਅ, ਮੁੰਡਿਆ ਜੀ, ਇੰਡਸਟਰੀ ਦੀ।
ਭਾਜੀ ਸਾਸ ਕੁਝ
ਧਮਕੀਆਂ ਜਿਹੜੀਆਂ ਨੇ ਮੇਲ ਆ ਰਹੀਆਂ।
ਸ਼ਰਾਰਤੀ ਅਨਸਰ ਕਹਿ ਸਕਦੇ ਹਾਂ, ਕੁਛ ਵਿਰੋਧੀਆਂ ਦੀਆਂ ਚਾਲਾਂ ਕਹਿ ਸਕਦੇ ਹਾਂ, ਜਿਹੜੇ ਪੰਜਾਬ ਦੇ ਵਿਰੋਧੀ ਜਿਹੜੀਆਂ ਜਿਹੜੀਆਂ ਪਾਰਟੀਆਂ, ਜਿਹਨਾਂ ਨੂੰ ਪੰਜਾਬ ਨਾਲ ਨਫ਼ਰਤ ਆ, ਪੰਜਾਬ ਨਾਲ ਐਲਰਜੀ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰਕੇ ਗੁੰਮਰਾਹ ਕਰਕੇ ਲੋਕਾਂ ਨੂੰ ਡਰਾ ਰਹੇ ਆ, ਪਰ ਨਹੀਂ, ਪਰਮਾਤਮਾ ਦੀ ਕਿਰਪਾ, ਪੰਜਾਬ ਹਮੇਸ਼ਾ ਹੀ ਬਹੁਤ ਵਾਰ ਡਿੱਗਿਆ, ਬਹੁਤ ਵਾਰ ਉੱਠਿਆ ਤੇ ਪੰਜਾਬ ਤਰੱਕੀ ਕਰ ਰਿਹਾ। ਤੇ ਪੰਜਾਬ ਤੇ ਜਦੋਂ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰਮਾਤਮਾ ਦੀ ਦਇਆ, ਜਿੰਨਾ ਮਰਜ਼ੀ ਇਹ ਸਾਜ਼ਿਸ਼ਾਂ ਚੱਲਣ, ਪਰਮਾਤਮਾ ਦੀ ਕਿਰਪਾ ਰਹੂਗੀ, ਪੰਜਾਬ ਤਰੱਕੀ ਦੇ ਰਾਹ ਤੇ ਹੈ ਤੇ ਤਰੱਕੀ ਕਰਾਂਗੇ।
ਵਿਰੋਧੀ ਸਵਾਲ ਚੱਕ ਰਹੇ ਨੇ ਇਸ ਨੂੰ।
ਮੁੰਡਿਆ ਜੀ, ਇੱਕ ਆਰ ਐਂਡ ਡੀ ਸੈਂਟਰ ਤੇ ਐਗਜ਼ੀਬਿਸ਼ਨ ਸੈਂਟਰ ਦੀ ਡਿਮਾਂਡ ਰਹੀ ਹੈ ਇੰਡਸਟਰੀ ਵੱਲੋਂ, ਲੁਧਿਆਣਾ ਇੰਡਸਟਰੀ ਵੱਲੋਂ।
ਜਲਦੀ ਪੂਰਾ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕਰਤਾ ਸੀ ਪਿੱਛੇ, ਜਲਦੀ ਧਿਆਨ ਚ ਲਿਆਉਣ ਉਹਨਾਂ ਦੇ ਹੈਗਾ, ਉਹ ਜਲਦੀ ਪੂਰਾ ਕਰ।
ਹਾਂਜੀ ਸਰ, ਸੀ
ਅੱਜ ਅ, ਚੈਂਬਰ ਵੱਲੋਂ ਇਹ ਦੋ ਦਿਨ ਦੀ ਬਾਇਰ ਸੈਲਰ ਮੀਟ ਤੇ ਵੈਂਡਰ ਡਿਵੈਲਪਮੈਂਟ ਪ੍ਰੋਗਰਾਮ ਕੀਤਾ ਗਿਆ। ਇਹਦੇ ਵਿੱਚ ਮੈਨੂੰ ਇਹ ਦੱਸ ਕੇ ਖੁਸ਼ੀ ਹੋਏਗੀ ਵੀ ਇਹ ਅ, ਭਾਰਤ ਸਰਕਾਰ ਦਾ ਜਿਹੜਾ ਮੰਤਰਾਲੇ ਹੈ, ਐਮਐਸਐਮਈ ਮੰਤਰਾਲੇ ਔਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਕੀਤਾ ਗਿਆ ਔਰ ਇਹਦੇ ਵਿੱਚ ਪੰਜਾਹ ਦੇ ਕਰੀਬ ਕੰਪਨੀਆਂ ਨੇ ਸ਼ਿਰਕਤ ਕੀਤੀ ਹੈ ਔਰ ਇਹਦੇ ਵਿੱਚ ਹਿੰਦੁਸਤਾਨ ਤੋਂ ਕੋਈ ਵੀਹ ਦੇ ਕਰੀਬ ਜਿਹੜੀਆਂ ਬੜੀਆਂ ਕੰਪਨੀਆਂ ਔਰ ਇੱਕ ਹਜ਼ਾਰ ਦੇ ਕਰੀਬ ਲੋਕਲ ਵਿਜ਼ਟਰ ਹੈ, ਉਹਨਾਂ ਨੇ ਵਿਜ਼ਿਟ ਕੀਤਾ ਹੈ ਔਰ ਇਹ ਬੜਾ ਕਾਮਯਾਬ ਸ਼ੋਅ ਰਿਹਾ। ਕਾਫੀ ਇਹਦੇ ਚ ਇਨਕੁਆਇਰੀ ਜਨਰੇਟ ਕੀਤੇ ਆ। ਇਹਦੇ ਜਿਵੇਂ ਕਿ ਯੈਨਮਾਰ ਕੰਪਨੀ ਹੈ ਜੈਪਨੀਜ਼, ਉਹਨਾਂ ਦੇ ਜਿਹੜੇ ਹੈੱਡ ਹੈ, ਮੈਨੇਜਿੰਗ ਡਾਇਰੈਕਟਰ ਹੈ, ਉਹਨਾਂ ਨੇ ਕੱਲ ਵਿਜ਼ਿਟ ਕੀਤਾ ਸੀ। ਅ, ਇਸ ਤੋਂ ਇਲਾਵਾ ਸਵਰਾਜ ਟਰੈਕਟਰ ਹੈ, ਸੋਨਾਲੀਕਾ ਟਰੈਕਟਰ ਹੈ ਔਰ ਇਹਨਾਂ ਦੇ ਜਿਹੜੀ ਸੋਰਸਿੰਗ ਟੀਮ ਹੈ, ਉਹਨਾਂ ਨੇ ਵਿਜ਼ਿਟ ਕੀਤਾ। ਸਾਡਾ ਇਹੀ ਆਬਜੈਕਟਿਵ ਹੈ ਵੀ ਲੁਧਿਆਣੇ ਦੀ ਇੰਡਸਟਰੀ ਨੂੰ ਵੱਧ ਤੋਂ ਵੱਧ ਬਿਜ਼ਨਸ ਮਿਲੇ ਔਰ ਲੁਧਿਆਣੇ ਦੀ ਇੰਡਸਟਰੀ ਤਰੱਕੀ ਕਰੇ।
ਔਰ ਸਰ, ਅੱਜ ਮੰਤਰੀ ਵੀ ਪਹੁੰਚੇ ਸਨ।
ਹਾਂ, ਮੈਂ ਬੜਾ ਧੰਨਵਾਦੀ ਹਾਂ ਅੱਜ ਹਰਦੀਪ ਸਿੰਘ ਮੁੰਡੀਆਂ, ਸਾਡੇ ਜੋ ਕਿ ਇਸ ਹਲਕੇ ਦੇ ਮੰਤਰੀ ਹੈ, ਉਹ ਉਹਨਾਂ ਨੇ ਵਿਜ਼ਿਟ ਕੀਤੀ ਔਰ ਉਹਨਾਂ ਨੇ ਇੰਡਸਟਰੀ ਨੂੰ ਐਸ਼ੋਰੈਂਸ ਦਿੱਤੀ ਹੈ ਕਿ ਜਿੰਨੇ ਵੀ ਉਹਨਾਂ ਦੇ ਪੈਂਡਿੰਗ ਮਸਲੇ ਹੈ, ਉਹ ਹੱਲ ਕਰਾ ਕੇ ਦੇਣਗੇ, ਉਹਨਾਂ ਦੇ ਡਿਪਾਰਟਮੈਂਟ ਨਾਲ ਜਿੰਨੇ ਵੀ ਪੈਂਡਿੰਗ ਮਸਲੇ ਹੈ ਔਰ ਜਲਦੀ ਇੱਕ ਮੀਟਿੰਗ ਕਰਕੇ ਉਹ ਉਹਨਾਂ ਦੀ ਨੋਟੀਫਿਕੇਸ਼ਨ ਕਰਾਉਣਗੇ ਔਰ ਸਰਕਾਰ ਇੰਡਸਟਰੀ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ।
ਸਮੱਸਿਆ ਨੂੰ ਲੈ ਕੇ ਵੀ ਗੱਲਬਾਤ ਕੀਤੀ।
ਔਰ ਸਰ, ਨਵੀਆਂ ਕੰਪਨੀਆਂ ਦਾ ਉਤਸ਼ਾਹ ਵੱਧਦਾ, ਨੌਜਵਾਨ ਜਿਹੜੇ ਨੇ।
ਜਿਹੜਾ ਦੇਖੋ, ਨੌਜਵਾਨਾਂ ਦੀ ਰੁਜ਼ਗਾਰ ਲਈ ਚੈਂਬਰ ਸਕਿੱਲ ਡਿਵੈਲਪਮੈਂਟ ਲਈ ਕੰਮ ਕਰਦਾ ਔਰ ਅਸੀਂ ਹੁਣ ਕਿਉਂਕਿ ਸੀਐਸਆਰ ਚ ਬੱਚਿਆਂ ਦੀ ਫ੍ਰੀ ਸਕਿਲਿੰਗ ਕਰਾਂਗੇ, ਜਲਦੀ ਅਸੀਂ ਕੈਂਪ ਲਾਉਣ ਜਾ ਰਹੇ ਹਾਂ।
ਸੋ ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਆਤਿਸ਼ੀ ਦੇ ਵੱਲੋਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਗਲਤ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਗਰਮਾਇਆ ਹੈ। ਪਰ ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਕਿਹਾ ਗਿਆ ਸੀ ਕਿ ਇਸ ਨੂੰ ਜੋ ਜਾਣਬੁੱਝ ਕੇ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦਾ ਵੀ ਕਹਿਣਾ ਕਿ ਇਸ ਦੀ ਨਿਰਪੱਖ ਜਾਂਚ ਹੋਵੇ ਅਤੇ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। Bureau report, Azad Soch.